ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਸਵੇਰ ਦਾ ਟਾਈਮ ਸੀ ਤੇ ਆਪਾਂ ਨੇ ਜੀ ਇੱਧਰ ਮਧਾਣੀ ਲਾਈ ਹੋਈ ਸੀਗੀ, ਮੈਂ ਇੱਧਰ ਘਿਓ ਕੱਢ ਰਹੀ ਸੀਗੀ ਤੇ ਆਪਣਾ ਮੱਖਣ ਬਣ ਕੇ ਤਿਆਰ ਸੀਗਾ। ਤੇ ਫਿਰ ਮੈਂ ਸੋਚਿਆ ਚਲੋ ਆਪਾਂ ਅੱਜ ਦਾ ਵਲੌਗ ਸਵੇਰ ਤੋਂ ਹੀ ਸ਼ੁਰੂ ਕਰਦੇ ਹਾਂ। ਜੇ ਸਾਡੇ ਚੈਨਲ ਨੂੰ ਪਲੀਜ਼ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦਾ ਵਾਚ ਟਾਈਮ ਪੂਰਾ ਕਰਿਆ ਕਰੋ ਤੇ ਜਾਣ ਲੱਗੇ ਸੋਹਣਾ ਜਿਹਾ ਇੱਕ ਕਮੈਂਟ ਕਰ ਜਿਆ ਕਰੋ। ਤੇ ਆਪਾਂ ਜੀ ਇੱਧਰ ਬਾਕੀ ਦੇ ਕੰਮ ਕਰ ਲਏ ਸੀਗੇ ਤੇ ਬਾਕੀ ਮੈਂ ਅੱਜ ਬਣਾਉਂਗੀ ਜੀ ਸਾਗ, ਤੇ ਆਪਾਂ ਖੇਤਾਂ ਦੇ ਵਿੱਚ ਜਾਵਾਂਗੇ ਸਾਗ ਲੈਣ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅੱਜ ਆਪਾਂ ਚੁੱਲ੍ਹੇ ਤੇ ਸਾਗ ਬਣਾਵਾਂਗੇ। ਮੈਂ ਕਈ ਵਾਰੀ ਨਾ ਕੁੱਕਰ ਦੇ ਵਿੱਚ ਵੀ ਬਣਾ ਲੈਂਦੀ ਹਾਂ ਤੇ ਕੁੱਕਰ ਦੇ ਵਿੱਚ ਪਰ ਓਨਾ ਸਵਾਦ ਨਹੀਂ ਬਣਦਾ ਹੈਗਾ ਜਿੰਨਾ ਚੁੱਲ੍ਹੇ ਦਾ ਸਾਗ ਸਵਾਦ ਹੁੰਦਾ। ਚਲੋ ਆਪਾਂ ਜੀ ਵੀਡੀਓ ਕਰਦੇ ਹਾਂ ਸਟਾਰਟ ਹੁਣ।
ਆਪਾਂ ਜੀ ਆਏ ਹਾਂ ਖੇਤਾਂ ਦੇ ਵਿੱਚ, ਹੁਣ ਤੋੜਾਂਗੇ ਆਪਾਂ ਸਾਗ। ਆਹ ਹੈਗੀ ਆਪਣੀ ਪਾਲਕ। ਜੇ ਖੇਤਾਂ 'ਚ ਆਪਾਂ ਜਾਵਾਂਗੇ ਤਾਂ ਕੁਛ ਲੈ ਕੇ ਹੀ ਆਵਾਂਗੇ। ਆਪਾਂ ਇਹ ਪਾਲਕ ਹੁਣ ਤੋੜਾਂਗੇ। ਆਹ ਹੈਗਾ ਜੀ ਆਪਣੇ ਚੀਕੂਆਂ ਦਾ ਬੂਟਾ, ਹਜੇ ਇਹ ਛੋਟਾ ਹੀ ਆ। ਆਹ ਬੀਜਿਆ ਹੋਇਆ ਆਪਣੇ ਲਸਣ, ਅੰਬ ਦਾ ਪੇੜ। ਤੇ ਆਪਣੇ ਜੀ ਮੇਥੇ ਹੋਏ ਨਹੀਂ ਸੀ, ਪਹਿਲਾਂ ਹੋਏ ਸੀਗੇ ਪਰ ਉਹ ਵਧੀਆ ਨਹੀਂ ਹੋਏ ਸੀਗੇ, ਵਿੱਚ ਘਾਹ ਫੂਸ ਬਹੁਤ ਸੀਗਾ। ਆਪਣੇ ਆ ਦੁਬਾਰਾ ਬਿਜਾਏ ਨੇ। ਆਹ ਹੈਗੀ ਆਪਣੀ ਗੋਭੀ। ਗੋਭੀ ਦੇ ਫੁੱਲ ਵੀ ਆਪਾਂ ਅੱਜ ਤੋੜ ਲਾਂਗੇ, ਤੋੜ ਕੇ ਰੱਖ ਲਾਂਗੇ। ਆਹ ਹੈਗਾ ਜੀ ਧਨੀਆ। ਤੇ ਹੁਣ ਤੋੜਦੇ ਹਾਂ ਆਪਾਂ ਸਾਗ। ਤਰੇਲ ਪਰ ਬਹੁਤ ਪਈ ਹੋਈ ਆ। ਗੋਭੀ ਦੇ ਫੁੱਲ ਵੀ ਆਪਾਂ ਪਰ ਕਰਦ ਨਾਲ ਕੱਟ ਲਾਂਗੇ। ਇਹ ਤਾਂ ਦਾਤੀ ਨਾਲ ਕਰਦ ਨਾਲ ਵੱਢ ਹੋਣੇ ਆ। ਚਲੋ ਜੀ ਹੁਣ ਆਪਾਂ ਸਾਗ ਤੋੜ ਲੈਂਦੇ ਹਾਂ। ਅੱਜ ਬਣਾਵਾਂਗੇ ਆਪਾਂ ਸਾਗ। ਤੇ ਹਰੀਆਂ ਮਿਰਚਾਂ ਵੀ ਆਪਾਂ ਤੋੜ ਕੇ ਲੈ ਜਾਂਗੇ ਇੱਥੋਂ ਹੀ। ਫਿਰ ਧੋ ਸਮਾਰ ਕੇ ਆਪਾਂ ਸੁੱਕਣਾ ਪਾ ਦਾਂਗੇ। ਸਾਗ ਬਣਾਉਣ ਨੂੰ ਅੱਧਾ ਦਿਨ ਲੱਗ ਜਾਂਦਾ ਪੂਰਾ। ਪਹਿਲਾਂ ਸਾਰਾ ਸਮਾਨ ਇਕੱਠਾ ਕਰਨਾ ਪੈਂਦਾ, ਬਾਥੂ, ਮੇਥੇ, ਧਨੀਆ, ਪਾਲਕ, ਕਿੰਨਾ ਕੁਛ ਸਾਗ ਵਿੱਚ ਪੈਂਦਾ ਤਾਂ ਕਿਤੇ ਸਾਗ ਬਣਦਾ।
ਆਪਾਂ ਜੀ ਹੁਣ ਇੱਥੇ ਪਾਲਕ ਤੋੜ ਲਾਂਗੇ। ਤੇ ਕਿਉਂਕਿ ਜਿਹੜੀ ਆਪਾਂ ਮੁੱਲ ਦਾ ਸਾਗ ਲੈਂਦੇ ਸੀਗੇ, ਦੇਖੋ ਜੀ ਉਹਦੇ ਵਿੱਚ ਕਿੰਨਾ ਘਾਹ ਫੂਸ ਹੁੰਦਾ ਸੀ। ਆਪਾਂ ਜਦੋਂ ਆਪ ਤੋੜਦੇ ਹਾਂ ਤੇ ਆਪਾਂ ਆਪਦੇ ਤਰੀਕੇ ਨਾਲ ਵਧੀਆ ਸਾਫ਼-ਸਾਫ਼ ਕਰਕੇ ਹੀ ਤੋੜਦੇ ਹਾਂ ਤੇ ਆਪਾਂ ਨੂੰ ਸਾਫ਼ ਕਰਨ ਦੀ ਵੀ ਲੋੜ ਨਹੀਂ ਪੈਂਦੀ ਬਾਅਦ ਵਿੱਚ। ਤੇ ਆਪਾਂ ਇਕੱਲਾ ਇਕੱਲਾ ਪੱਤਾ ਫਿਰ ਤੋੜਦੇ ਹਾਂ। ਤੇ ਹੁਣ ਮੈਂ ਪਾਲਕ, ਮੇਥੇ ਵਗੈਰਾ ਤੋੜ ਲਏ ਸੀਗੇ ਤੇ ਮੈਂ ਹੁਣ ਲੱਗ ਗਈ ਸੀਗੀ ਸਾਗ ਤੋੜਨ। ਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀਗੀ ਤੇ ਹੁਣ ਦਿਨ ਵਿੱਚ ਤਾਂ ਜੀ ਹਵਾ ਚੱਲਣ ਹੀ ਲੱਗ ਜਾਂਦੀ ਹੈ ਤਕਰੀਬਨ ਹੁਣ ਤਾਂ ਰੋਜ਼ ਹੀ। ਤੇ ਹੁਣ ਆਪਾਂ ਧੋ ਸਮਾਰ ਕੇ ਸੁੱਕਣਾ ਪਾ ਦਾਂਗੇ।
ਆਪਾਂ ਨੇ ਜੀ ਸਾਗ ਲਿਆ ਕੱਟ, ਆਪਾਂ ਨੇ ਹੱਥ ਵਾਲੀ ਦਾਤੀ ਦੇ ਨਾਲ ਕੱਟਿਆ ਵਾ ਸਾਗ। ਤੇ ਹੁਣ ਆਪਾਂ ਜੀ ਇੱਧਰ ਪਤੀਲੇ ਦੇ ਵਿੱਚ ਆਪਾਂ ਨੇ ਲਸਣ ਵਗੈਰਾ ਹੈ ਨਾ, ਮਿਰਚਾਂ, ਜੋ ਵੀ ਅਦਰਕ ਸੀਗਾ, ਉਹ ਆਪਾਂ ਨੇ ਗ੍ਰਾਈਂਡ ਕਰਕੇ ਗਰਮ ਪਾਣੀ ਦੇ ਵਿੱਚ ਪਾ ਲਿਆ। ਇਹਦੇ ਵਿੱਚ ਥੋੜ੍ਹਾ ਜਿਹਾ ਪਾਤਾ ਆਪਾਂ ਨਮਕ। ਅਤੇ ਹੁਣ ਆਪਾਂ ਜੀ ਚੁੱਲ੍ਹੇ 'ਤੇ ਬਾਲਦੇ ਹਾਂ ਅੱਗ ਅਤੇ ਫਿਰ ਰੱਖਾਂਗੇ ਪਤੀਲੇ ਨੂੰ ਅਤੇ ਅੱਜ ਬਣਾਵਾਂਗੇ ਸਰੋਂ ਦਾ ਸਾਗ।
ਆਪਣਾ ਜੀ ਪਾਣੀ ਗਰਮ ਹੋ ਗਿਆ ਸੀਗਾ, ਜਿਹੜਾ ਆਪਾਂ ਨੇ ਪਤੀਲਾ ਰੱਖਿਆ ਹੋਇਆ ਸੀ ਸਾਗ ਵਾਸਤੇ, ਅਤੇ ਆਪਾਂ ਹੁਣ ਇਹਦੇ ਵਿੱਚ ਸਾਗ ਵੀ ਪਾ ਦਿੰਦੇ ਹਾਂ। ਅਤੇ ਹੁਣ ਆਪਣੀ ਅੱਗ ਪੂਰੀ ਐਨ ਜ਼ੋਰਾਂ 'ਤੇ ਮਚਾ ਕੇ ਰੱਖਾਂਗੇ, ਤਾਂ ਹੀ ਉਹ ਸਾਗ ਵਧੀਆ ਬਣਦਾ। ਆਪਾਂ ਜੀ ਕੁੱਕਰ 'ਚ ਸਾਗ ਬਣਾ ਤਾਂ ਲਈਦਾ ਹੈ, ਪਰ ਓਨਾ ਸਵਾਦ ਨਹੀਂ ਬਣਦਾ। ਜਿਹੜਾ ਚੁੱਲ੍ਹੇ ਦਾ ਸਾਗ ਹੁੰਦਾ, ਉਹ ਸਵਾਦ ਵੀ ਵੱਖਰਾ ਹੁੰਦਾ ਵਾ, ਖਾਣ 'ਚ ਵੀ ਇੰਨਾ ਸਵਾਦ ਹੁੰਦਾ ਵਾ ਬਹੁਤ ਜ਼ਿਆਦਾ। ਅਤੇ ਇਸ ਕਰਕੇ ਆਪਾਂ ਸੋਚਦੇ ਹੁੰਦੇ ਹਾਂ ਵੀ ਚੁੱਲ੍ਹੇ 'ਤੇ ਹੀ ਸਾਗ ਤਾਂ ਬਣਾਉਣਾ ਚਾਹੀਦਾ।
ਆਪਾਂ ਨੇ ਜੀ ਚੁੱਲ੍ਹੇ ਦੇ ਉੱਤੇ ਸਾਗ ਦਿੱਤਾ ਰੱਖ ਅਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ, ਅਤੇ ਇਸ ਕਰਕੇ ਆਪਾਂ ਇੱਧਰਲੇ ਚੁੱਲ੍ਹੇ 'ਤੇ ਬਣਾ ਰਹੇ ਹਾਂ ਸਾਗ। ਅਤੇ ਉੱਧਰ ਵਿਹੜੇ ਦੇ ਵਿੱਚ ਤਾਂ ਚੁੱਲ੍ਹਾ ਰੱਖ ਨਹੀਂ ਹੁੰਦਾ ਹੈਗਾ, ਹਵਾ ਬਹੁਤ ਚਾਰ ਪਾਸਿਓਂ ਪੈਂਦੀ ਆ। ਇਸ ਕਰਕੇ ਆਪਾਂ ਨੇ ਨਾ ਇਹ ਚੁੱਲ੍ਹਾ ਥੋੜ੍ਹਾ ਜਿਹਾ ਇੱਕ ਸਾਈਡ 'ਤੇ ਆ, ਅਤੇ ਇਸ ਕਰਕੇ ਆਪਾਂ ਨੇ ਇੱਧਰਲਾ ਗੇਟ ਬੰਦ ਕਰਤਾ। ਅਤੇ ਫਿਰ ਆਪਾਂ ਨੇ ਸੋਚਿਆ ਵੀ ਚਲੋ ਆਪਾਂ ਸਾਗ ਅੱਜ ਇੱਧਰਲੇ ਚੁੱਲ੍ਹੇ 'ਤੇ ਬਣਾ ਲੈਂਦੇ ਹਾਂ।
ਆਪਣਾ ਜੀ ਸਾਗ ਬਣ ਕੇ ਬਿਲਕੁਲ ਤਿਆਰ ਹੋ ਗਿਆ ਸੀਗਾ ਅਤੇ ਫਿਰ ਮੈਂ ਸੋਚਿਆ ਵੀ ਹੁਣ ਆਪਾਂ ਕਿਉਂ ਨਾ ਆਲਣ ਪਾ ਦਈਏ। ਅਤੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਪੰਜ ਵੱਜ ਗਏ ਸੀਗੇ। ਆਪਣੇ ਸਾਗ ਰੱਖੇ ਨੂੰ ਵੀ ਤਿੰਨ ਸਾਢੇ ਤਿੰਨ ਘੰਟੇ ਹੋ ਗਏ ਸੀਗੇ ਪੂਰੇ। ਅਤੇ ਹੁਣ ਆਪਾਂ ਜੀ ਆਲਣ ਪਾ ਦਾਂਗੇ, ਨਾਲੇ ਆਪਣੇ ਖਾਣ ਦਾ ਟਾਈਮ ਵੀ ਉਦੋਂ ਗਰਮ ਹੀ ਰਹੂਗਾ ਜਦੋਂ ਆਪਾਂ ਰਾਤ ਨੂੰ ਖਾਣਾ ਵਾ। ਫਿਰ ਆਪਾਂ ਮੱਕੀ ਦੀਆਂ ਰੋਟੀਆਂ ਬਣਾਵਾਂਗੇ। ਅਤੇ ਹੁਣ ਆਪਾਂ ਜੀ ਆਲਣ ਪਾ ਕੇ ਅਤੇ ਨਾਲੇ ਉੱਤੇ ਹੀ ਚੁੱਲ੍ਹੇ 'ਤੇ ਹੀ ਆਪਾਂ ਸਾਗ ਪਿਆ ਰਹਿਣ ਦਾਂਗੇ। ਫਿਰ ਜਿਹੜਾ ਆਪਾਂ ਨੇ ਆਲਣ ਪਾਇਆ ਵਾ ਅਤੇ ਉਹ ਹੌਲੀ ਹੌਲੀ ਨਾਲੇ ਪੱਕ ਜਾਊਗਾ ਅਤੇ ਬਹੁਤ ਹੀ ਟੇਸਟੀ ਚੁੱਲ੍ਹੇ ਦਾ ਸਾਗ ਬਣਦਾ ਆ ਜੀ। ਬਾਕੀ ਭੈਣਾਂ ਤਕਰੀਬਨ ਸਾਰੀਆਂ ਚੁੱਲ੍ਹੇ 'ਤੇ ਹੀ ਬਣਾਉਂਦੀਆਂ ਹੋਣਗੀਆਂ, ਮੈਂ ਪਰ ਕਦੇ ਕਦਾਈ ਜੀ ਉਹਦੇ ਵਿੱਚ ਕੁੱਕਰ ਵਿੱਚ ਬਣਾ ਲੈਂਦੀ ਹਾਂ, ਅਤੇ ਪਰ ਚੁੱਲ੍ਹੇ ਦਾ ਸਾਗ ਸਵਾਦ ਹੁੰਦਾ। ਆਪਾਂ ਜੀ ਹੁਣ ਤੜਕਾ ਅੰਦਰ ਹੀ ਲਾਵਾਂਗੇ ਗੈਸ 'ਤੇ, ਅਤੇ ਹੁਣ ਆਪਾਂ ਪਤੀਲਾ ਅੰਦਰ ਚੱਕ ਕੇ ਲੈ ਜਾਂਗੇ।
ਆਪਣਾ ਜੀ ਸਾਗ ਬਣ ਕੇ ਤਿਆਰ ਆ। ਆਪਾਂ ਨੇ ਇੱਕ ਟੁਸਕ ਦੇ ਵਿੱਚ ਕੱਢਤਾ ਅਤੇ ਹੁਣ ਆਪਾਂ ਲਾਵਾਂਗੇ ਇਹਦਾ ਤੜਕਾ।
ਆਪਾਂ ਜੀ ਹੁਣ Makki Ki Roti ਬਣਾਉਣ ਲੱਗੇ ਸੀ। ਕੁਛ ਮੈਂ ਰੋਟੀਆਂ ਜੀ ਬਣਾਈਆਂ ਨੇ ਜਿਹੜੀਆਂ ਚੱਕਲੇ ਵੇਲਣੇ ਉੱਪਰ, ਅਤੇ ਕੁਛ ਬਣਾਈਆਂ ਨੇ ਆਪਣੇ ਹੱਥ ਦੇ ਨਾਲ ਮੱਕੀ ਦੀਆਂ ਰੋਟੀਆਂ। ਦੋ ਪ੍ਰਕਾਰ ਦੀਆਂ ਆਪਾਂ ਨੇ ਰੋਟੀਆਂ ਪਕਾਈਆਂ ਨੇ ਅੱਜ ਜੀ ਮੱਕੀ ਦੀਆਂ, ਅਤੇ ਬਹੁਤ ਹੀ ਵਧੀਆ ਬਣ ਕੇ ਆਪਣੀਆਂ ਰੋਟੀਆਂ ਤਿਆਰ ਨੇ। ਅਤੇ ਆਪਣਾ ਸਾਗ ਵੀ ਬਣ ਕੇ ਬਿਲਕੁਲ ਰੈਡੀ, ਆਪਾਂ ਉਹਨੂੰ ਵੀ ਤੜਕਾ ਲਾ ਲਿਆ ਸੀਗਾ। ਅਤੇ ਹੁਣ ਜੀ ਰਾਤ ਦੇ ਸਾਢੇ ਸੱਤ ਵਜੇ ਦਾ ਟਾਈਮ ਹੋ ਗਿਆ ਅਤੇ ਹੁਣ ਆਪਾਂ ਛਕਦੇ ਹਾਂ ਪ੍ਰਸ਼ਾਦੇ। ਆਪਣੀ ਜੀ ਮੱਕੀ ਦੀ ਰੋਟੀ ਬਣ ਕੇ ਤਿਆਰ ਆ ਅਤੇ ਨਾਲ ਆਪਾਂ ਨੇ ਸਾਗ ਨੂੰ ਤੜਕਾ ਵੀ ਲਾ ਲਿਆ ਅਤੇ ਬਹੁਤ ਵਧੀਆ ਟੇਸਟੀ ਬਣਿਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋਹਣਾ ਜਿਹਾ ਕਮੈਂਟ ਕਰਕੇ ਜਾਇਓ।